Brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਮਾਗੀ ਦੇ ਮੇਲੇ ਤੇ ਮੁਕਤਸਰ ਪਹੁੰਚੇ ਹੋਏ ਹਾਂ। ਅੱਜ ਤਰੀਕ ਹੈਗੀ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਤੇ ਅੱਜ ਤੁਹਾਨੂੰ ਆਪਾਂ ਜਿਹੜਾ ਰਾਜੇ ਵਾਲਿਆਂ ਦਾ ਬਣਿਆ ਰੇਹ ਖਿਲਾਰਨ ਵਾਲਾ ਯੰਤਰ ਦੀ ਵੀਡੀਓ ਲੈ ਕੇ ਆਏ ਹਾਂ। ਤੇ ਇਹ ਇਹਦਾ ਉੱਪਰਲਾ ਹਿੱਸਾ ਸਟੀਲ ਦਾ ਬਣਿਆ ਹੋਇਆ, ਇਹ 'ਚ ਪੰਜ ਛੇ ਗੱਟੇ ਰੇਹ ਦੇ ਇੱਕ ਵਾਰੀ ਪੈ ਜਾਂਦੇ ਤੇ ਵਿੱਚ ਵਰਮਾ ਲੱਗਿਆ ਹੋਇਆ, ਜਿਹੜਾ ਕੋਈ ਵੀ ਦਵਾਈ ਰਲਾਉਣੀ ਹੈ ਲਾਉਣੀ ਆਪਾਂ ਰੇਹ ਦੇ ਵਿੱਚ ਕੋਈ ਦਵਾਈ ਮਿਲਾਉਣੀ ਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦਾ। ਤੇ ਉੱਪਰ ਇਹਦੇ ਸ਼ੌਕਰ ਲੱਗੇ ਹੋਏ ਆ ਢੱਕਣ ਦੇ, ਤੇ ਥੱਲਿਓਂ ਵੀ ਸਾਰਾ ਇਹ ਸਟੀਲ ਦਾ ਬਣਿਆ ਹੋਇਆ। ਜਿਹੜਾ ਫਰੇਮ ਇਕੱਲਾ ਉਹ ਲੋਹੇ ਦਾ ਬਣਿਆ ਤੇ ਥੱਲੇ ਨੂੰ ਰੱਖਣ ਲਈ ਇਹਦੇ ਸਟੈਂਡ ਲੱਗਿਆ ਤੇ ਨਾਲ ਟਾਇਰ ਲੱਗਿਆ, ਰੋੜ ਕੇ ਇਹਨੂੰ ਗਾਂਹ ਪਿਛਾਂਹ ਕਰ ਸਕਦੇ ਆ। ਤੇ ਇਹਦੀ ਰੇਟ ਦੀ ਗੱਲ ਕਰੀਏ, ਪੈਂਹਠ ਹਜ਼ਾਰ ਰੁਪਈਆ ਦੀ ਕੀਮਤ ਆ, ਪੰਜ ਹਜ਼ਾਰ ਤੇ ਡਿਸਕਾਊਂਟ ਆ। ਤੇ ਇੱਥੋਂ ਤੁਸੀਂ ਰੇਹ ਵੱਧ ਘੱਟ ਕਰ ਸਕਦੇ ਆ, ਰੇਹ ਦੀ ਸੈਟਿੰਗ ਇਸ ਹਿਸਾਬ ਨਾਲ ਤੁਸੀਂ ਕਰ ਸਕਦੇ ਆ। ਤੇ ਸਾਰਾ ਸਟੀਲ ਦਾ ਬਣਿਆ ਹੋਇਆ, ਤੇ ਕਿਉਂਕਿ ਰੇਹ ਗਾਲ ਦਿੰਦੀ ਚੀਜ਼ ਨੂੰ, ਸਟੀਲ ਦਾ ਬਣਿਆ ਹੋਣ ਕਰਕੇ ਇਹਦੀ ਗਲਣ ਦੀ ਸਮੱਸਿਆ ਨਹੀਂ ਆਉਂਦੀ। ਤੇ ਆਪਣੇ ਚੈਨਲ ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।